ਤੇ ਪਿਆਰ ਵਾਲਿਓ, ਮੈਂ ਹਰਦਮ ਇਹ ਬੇਨਤੀ ਕਰਦਾ ਹੁੰਨਾ, ਬਾਬਾ ਜੀਵਨ ਸਿੰਘ ਦਾ ਸੰਪੂਰਨ ਇਤਿਹਾਸ ਆਪ ਜੀ ਨੇ ਬਾਬਾ ਜੀ ਪਾਸੋਂ ਸਰਵਣ ਕਰ ਹੀ ਲਿਆ ਹੈ। ਤੇ ਮੈਂ ਹਰ ਵਾਰ ਬੇਨਤੀ ਕਰਦਾ ਹੁੰਨਾ, ਕਲਗੀਧਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਆਪਣਾ ਸਾਰਾ ਪਰਿਵਾਰ ਤੁਹਾਡੇ ਉੱਤੋਂ ਦੀ ਕੁਰਬਾਨ ਕੀਤਾ ਹੈ। ਤੁਹਾਨੂੰ ਖੁਸ਼ ਦੇਖਣ ਲਈ, ਤੁਹਾਨੂੰ ਖੁਸ਼ਹਾਲ ਦੇਖਣ ਲਈ, ਤੁਹਾਡੇ ਪੁੱਤ ਗੋਦੀਆਂ 'ਚ ਖੇਡਣ, ਤਾਂ ਕਰਕੇ ਕਲਗੀਧਰ ਨੇ ਆਪਣੇ ਪੁੱਤ ਗੋਦੀਆਂ 'ਚ ਉਠਾ ਦਿੱਤੇ। ਕੋਈ ਇੱਕ ਪੁੱਤ ਵੀ ਆਪਦਾ ਦੇ ਕੇ ਤੇ ਵਿਖਾਵੇ। ਇੱਥੇ ਪੁੱਤ ਦਸ ਮਿੰਟ ਘਰੇ ਨਾ ਆਵੇ ਤੇ ਮਾਂ ਦੇ ਭਾਅ ਦੀ ਬਣ ਜਾਂਦੀ ਹੈ ਜੀ, ਆਇਆ ਕਿਉਂ ਨਹੀਂ, ਆਇਆ ਕਿਉਂ ਨਹੀਂ ਹਲੇ ਤੱਕ। ਦੇਖੋ ਜਿਗਰਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ। ਜਦੋਂ ਆਪ ਪੁੱਤਰ ਸਨ, ਉਸ ਸਮੇਂ ਕਲਗੀਧਰ ਪਾਤਸ਼ਾਹ ਨੇ ਆਪਣਾ ਪਿਓ ਤੋਰਿਆ, ਪਿਓ। ਜਿਗਰਾ ਤੇ ਦੇਖੋ, ਧਿਆਨ ਤੇ ਮਾਰ ਕੇ ਦੇਖੋ ਕਲਗੀਧਰ ਪਾਤਸ਼ਾਹ ਦੇ ਇਤਿਹਾਸ ਵੱਲ। ਜਦੋਂ ਆਪ ਪੁੱਤਰ ਸਨ, ਉਦੋਂ ਪਾਤਸ਼ਾਹ ਨੇ ਆਪਣਾ ਪਿਤਾ ਤੋਰ ਦਿੱਤਾ। ਪਿਤਾ ਜੀ, ਤੁਹਾਡੇ ਤੋਂ ਵੱਡਾ ਕੋਈ ਸੂਰਮਾ ਇਸ ਦੁਨੀਆ ਤੇ ਹੋ ਨਹੀਂ ਸਕਦਾ, ਤੁਹਾਡੇ ਤੋਂ ਵੱਡਾ ਬਲੀ ਪੁਰਸ਼ ਹੋਰ ਦੁਨੀਆ ਤੇ ਨਹੀਂ ਹੋ ਸਕਦਾ। ਤੇ ਜਦੋਂ ਆਪ ਪਿਤਾ ਬਣਨ ਦੀ ਵਾਰੀ ਆਈ, ਆਪ ਪੁੱਤਰ ਸਨ, ਪਿਤਾ ਤੋਰਿਆ। ਜਦੋਂ ਆਪ ਪਿਤਾ ਬਣਨ ਦੀ ਵਾਰੀ ਆਈ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਆਪਣੇ ਚਾਰੇ ਪੁੱਤ ਇਸ ਦੇਸ਼ ਕੌਮ ਦੇ ਉੱਤੋਂ ਕੁਰਬਾਨ ਕਰ ਦਿੱਤੇ। ਜਿਗਰਾ ਤੇ ਦੇਖੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਸਿੱਖਾਂ ਦਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਹੈ। ਮੋੜ ਮੋੜ ਤੇ ਸਿੱਖਾਂ ਨੂੰ ਕੁਰਬਾਨੀ ਦੇਣੀ ਪਈ ਹੈ, ਮੋੜ ਮੋੜ ਤੇ। ਪਰ ਪਿਆਰ ਵਾਲਿਓ, ਆਪਾਂ ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਉਪਕਾਰ ਭੁੱਲ ਬੈਠੇ ਹਾਂ। ਆਪਾਂ ਅੱਜ ਯਾਦ ਹੀ ਨਹੀਂ ਕਰਦੇ। ਕੌਣ ਮਨਾਉਂਦਾ ਬਾਬਾ ਜੀਵਨ ਸਿੰਘ ਦਾ ਪ੍ਰਕਾਸ਼ ਦਿਹਾੜਾ? ਸਾਡੇ ਬਠਿੰਡੇ ਜ਼ਿਲ੍ਹੇ 'ਚ ਤੇ ਮੈਂ ਅੱਜ ਤੱਕ ਵੇਖਿਆ ਨਹੀਂ ਮਨਾਇਆ ਜਾਂਦਾ। ਤੇ ਪਿਆਰ ਵਾਲਿਓ, ਮੈਂ ਹਰਦਮ ਬੇਨਤੀ ਕਰਦਾ ਹੁੰਨਾ, ਮੈਂ ਤੁਹਾਡੇ ਤੋਂ ਹੋਰ ਕੁਝ ਨਹੀਂ ਮੰਗਦਾ ਮਹਿਮਾ ਸਵਾਈ ਦੀ ਸੰਗਤ ਤੋਂ। ਮੈਂ ਤੁਹਾਡਾ ਬੱਚਾ ਆ, ਇੱਥੇ ਰਹਿ ਕੇ ਖੇਡਿਆ। ਅੱਜ ਮੇਰੀ ਉੱਨੀ ਸਾਲ ਦੀ ਉਮਰ ਹੋਈ ਹੈ, ਮਹਿਮੇ ਸਵਾਈ 'ਚ ਹੀ ਹੋਈ ਹੈ। ਮੈਂ ਤੁਹਾਡੇ ਤੋਂ ਹੋਰ ਕੁਝ ਨਹੀਂ ਮੰਗਦਾ, ਕੇਵਲ ਤੁਹਾਡਾ ਸਹਿਯੋਗ ਮੰਗਦਾ ਬਸ, ਹੋਰ ਮੈਨੂੰ ਕੁਝ ਨਹੀਂ ਚਾਹੀਦਾ ਤੁਹਾਡੇ ਤੋਂ, ਕੇਵਲ ਤੁਹਾਡਾ ਸਹਿਯੋਗ ਮੰਗਦਾ। ਸਮਾਗਮ ਰੱਖਿਆ, ਸੇਵਾਦਾਰਾਂ ਦੀ ਬਹੁਤ ਕਮੀ ਰਹੀ। ਅੱਜ ਭਾਵੇਂ ਤੁਸੀਂ ਭਰਵੇਂ ਇਕੱਠ ਵਿੱਚ ਬੈਠੇ ਹੋ, ਸਾਡਾ ਮਾਣ ਤੁਸੀਂ ਸਾਰਿਆਂ ਨੇ ਰੱਖਿਆ ਹੈ। ਚੱਲਦੇ ਸਮਾਗਮ ਵਿੱਚ ਸੇਵਾਦਾਰਾਂ ਦੀ ਬਹੁਤ ਕਮੀ ਰਹੀ ਹੈ। ਸ਼ਾਮ ਨੂੰ ਸੱਤ, ਸਾਢੇ ਸੱਤ ਵਜੇ ਤੱਕ ਵੀ ਹੋ ਕੇ ਦੇਈ ਗਏ ਵੀ ਸੇਵਾਦਾਰ ਭਾਈ ਪਹੁੰਚੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਸੀਂ ਚਾਹੋਗੇ ਤੇ ਮਹੀਨੇ ਦੀ ਮਹੀਨੇ ਸਮਾਗਮ ਰੱਖ ਲਿਆ ਕਰਾਂਗੇ, ਦਿਓ ਵੀ ਭਾਵੇਂ ਡੱਕਾ ਨਾ, ਪੱਲਿਓ ਪੈਸੇ ਲਾ ਕੇ ਕਰੂੰਗਾ, ਪਰ ਤੁਹਾਡਾ ਸਹਿਯੋਗ ਮੰਗਦਾ ਹੈ ਵੀ ਤੁਸੀਂ ਜੇ ਸਹਿਯੋਗ ਕਰੋਗੇ ਤਾਂ ਇਹ ਸਮਾਗਮ ਹੋ ਸਕਦੇ ਨੇ। ਅੱਜ ਇੰਨੇ ਬੈਠੇ ਹੋ, ਆਉਂਦੇ ਸਾਲ ਨੂੰ ਸਾਰੀ ਗਲੀ 'ਚ ਟੈਂਟ ਲੱਗਿਆ ਹੋਵੇ, ਐਡੀ ਕਿਰਪਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਰਨਗੇ। ਪਰ ਮੈਂ ਤੁਹਾਡਾ ਸਹਿਯੋਗ ਮੰਗਦਾ ਵੀ ਤੁਸੀਂ ਸਹਿਯੋਗ ਤੇ ਦਿਓ, ਖੜੋ ਤੇ ਸਹੀ। ਇਸ ਕਰਕੇ ਪਿਆਰ ਵਾਲਿਓ, ਆਪ ਜੀ ਸਹਿਯੋਗ ਕਰਿਆ ਕਰੋ ਤੇ ਵੱਡੇ ਵੱਡੇ ਸਮਾਗਮ ਆਪਾਂ ਇਸ ਨਗਰ ਵਿੱਚ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਲੀਕਾਂਗੇ। ਕੱਲ ਮੈਂ ਬਾਬਾ ਅੰਮ੍ਰਿਤਪਾਲ ਸਿੰਘ ਨਾਲ ਗੱਲ ਕਰ ਰਿਹਾ ਸੀ, ਉਹਨਾਂ ਕਿਹਾ ਇੱਕ ਵਾਰ ਸਮਾਗਮ ਕਰੋ, ਆ ਸਮਾਗਮ ਨਿਭਾਓ, ਨਵੰਬਰ ਜਾਂ ਦਸੰਬਰ ਵਿੱਚ ਬਾਬਾ ਜੀ ਆਪ ਆਉਣਗੇ, ਉਦੋਂ ਫਿਰ ਆਪਾਂ ਇੱਕ ਵੱਡਾ ਸਮਾਗਮ ਸਰਜੇ ਮਹਿਮੇ ਦੀ ਦਾਣਾ ਮੰਡੀ 'ਚ ਰੱਖਾਂਗੇ। ਪੰਥ ਦੇ ਮਹਾਨ ਕੀਰਤਨੀਏ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਦੀਵਾਨ ਕਰਾਵਾਂਗੇ। ਪਰ ਮੈਨੂੰ ਤੁਹਾਡਾ ਸਹਿਯੋਗ ਚਾਹੀਦਾ ਹੈ, ਜੇ ਤੁਸੀਂ ਸਹਿਯੋਗ ਕਰੋਗੇ ਵੱਡੇ ਵੱਡੇ ਸਮਾਗਮ ਰੱਖਾਂਗੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਿਹਰ ਦਾ ਹੱਥ ਰੱਖਣਗੇ, ਤੁਸੀਂ ਸਹਿਯੋਗ ਕਰੋਗੇ, ਹੋਏ ਨਹੀਂ ਸਕਦਾ ਸਮਾਗਮ ਨਾ ਹੋਣ। ਤੇ ਮੈਂ ਬੇਨਤੀ ਕਰ ਰਿਹਾ ਸੀ, ਤੁਹਾਡੇ ਪੁੱਤ ਖੁਸ਼ ਵੇਖਣ ਦੀ ਖਾਤਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਚਾਰ ਪੁੱਤ ਵਾਰੇ ਨੇ। ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿਣਾ ਭਾਣਾ ਮਿੱਠਾ ਲੱਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਦੇਣ ਸਾਰੀ ਜ਼ਿੰਦਗੀ ਦਿੱਤਾ ਹੀ ਨਹੀਂ ਜਾ ਸਕਦਾ। ਬਾਜਾਂ ਵਾਲੇ ਮਾਹੀ ਦਾ ਦੇਣ, ਬਾਜਾਂ ਵਾਲੇ ਮਾਹੀ ਦਾ ਕਰਜ਼ਾ ਸਾਰੀ ਜ਼ਿੰਦਗੀ ਲਿਆ ਨਹੀਂ ਲੱਥਣਾ ਓਏ। ਐਵੇਂ ਤੇ ਨਹੀਂ ਵਿਦਵਾਨਾਂ ਨੇ ਲਿਖਿਆ, ਐਵੇਂ ਤੇ ਨਹੀਂ ਕਵੀਆਂ ਨੇ ਲਿਖਿਆ, ਕਲੰਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਚੋਜਾਂ ਦਾ ਚੋਜੀ ਭੰਡਾਰ ਵੱਡਾ। ਕਲਗੀਧਰ ਪਾਤਸ਼ਾਹ ਅੱਜ ਤੱਕ ਉਹ ਕਲਮੇ ਨਹੀਂ ਬਣੀ ਜਿਹੜੀ ਤੁਹਾਡੀ ਮਹਿਮਾ ਨੂੰ ਲਿਖ ਸਕੇ। ਅੱਜ ਤੱਕ ਉਹ ਕਲਮ ਨਹੀਂ ਬਣੀ, ਅੱਜ ਤੱਕ ਉਹ ਕਾਗਜ਼ ਹੀ ਨਹੀਂ ਬਣਿਆ ਜਿਹੜਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੀ ਮਹਿਮਾ ਨੂੰ ਲਿਖ ਸਕੇ। ਇਸ ਕਰਕੇ ਬਹੁਤ ਵੱਡੀ ਦੇਣ ਹੈ ਕਲਗੀਧਰ ਪਾਤਸ਼ਾਹ ਦੀ। ਬੜੇ ਵੱਡੇ ਵੱਡੇ ਪਰਉਪਕਾਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੀਤੇ ਨੇ। ਲੈ ਪਿਆਰ ਵਿੱਚ ਭੱਜ ਕੇ ਪੜਿਓ, ਫਿਰ ਸਮਾਪਤੀਆਂ ਕਰੀਏ। ਪੜਿਓ ਗੱਜ ਵੱਜ ਕੇ, ਕੋਈ ਵਾਂਝਾ ਨਾ ਰਹੇ। ਬਾਜਾਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਚੋਜਾਂ ਦਾ ਚੋਜੀ ਭੰਡਾਰ ਵੱਡਾ। ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਪਕਾਰ ਵੱਡਾ। ਤੇਰਾ ਕੌਣ ਦੇਊਗਾ ਦੇਣਾ? ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ। ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ।
ਓ ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ। ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ।
ਸਾਰੀ ਸੰਗਤ ਨਹੀਂ ਲੱਥਣਾ ਨਹੀਂ ਲੱਥਣਾ, ਆਈ ਨੀ ਆਵਾਜ਼।
ਓ ਨਹੀਂ ਲੱਥਣਾ
ਨਹੀਂ ਲੱਥਣਾ, ਹਾਂ ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ। ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ।
ਓ ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ। ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ। ਓ ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ।
ਗੱਜ ਕੇ ਬਈ
ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ।
ਫੜੋ। ਨਹੀਂ ਲੱਥਣਾ ਨਹੀਂ ਲੱਥਣਾ, ਜਿੰਨੇ ਬੈਠੇ ਉਸ ਹਿਸਾਬ ਨਾਲ ਆਵਾਜ਼ ਆਈ ਨਹੀਂ। ਕਰਜਾ ਬਾਜਾਂ ਵਾਲੇ ਮਾਹੀ ਦਾ, ਬਾਜਾਂ ਵਾਲੇ ਮਾਹੀ ਦਾ, ਬਾਜਾਂ ਵਾਲੇ ਮਾਹੀ ਦਾ, ਬਾਜਾਂ ਵਾਲੇ ਮਾਹੀ ਦਾ।
ਕਰਜਾ ਬਾਜਾਂ ਵਾਲੇ ਮਾਹੀ ਦਾ, ਬਾਜਾਂ ਵਾਲੇ ਮਾਹੀ ਦਾ, ਕਰਜਾ ਬਾਜਾਂ ਵਾਲੇ ਮਾਹੀ ਦਾ, ਬਾਜਾਂ ਵਾਲੇ ਮਾਹੀ ਦਾ, ਕਰਜਾ ਬਾਜਾਂ ਵਾਲੇ ਮਾਹੀ ਦਾ, ਬਾਜਾਂ ਵਾਲੇ ਮਾਹੀ ਦਾ, ਬਾਜਾਂ ਵਾਲੇ ਮਾਹੀ ਦਾ, ਬਾਜਾਂ ਵਾਲੇ ਮਾਹੀ ਦਾ।
ਆ ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ। ਨਹੀਂ ਲੱਥਣਾ ਨਹੀਂ ਲੱਥਣਾ ਕਰਜਾ ਬਾਜਾਂ ਵਾਲੇ ਮਾਹੀ ਦਾ।
ਓ ਨਹੀਂ ਲੱਥਣਾ ਨਹੀਂ ਲੱਥਣਾ ਕਰਜ਼ਾ ਬਾਜਾਂ ਵਾਲੇ ਮਾਹੀ ਦਾ।
ਵਾਹ ਬਈ ਵਾਹ,
ਨਹੀਂ ਲੱਥਣਾ ਨਹੀਂ ਲੱਥਣਾ ਕਰਜ਼ਾ ਬਾਜਾਂ ਵਾਲੇ ਮਾਹੀ ਦਾ।
ਪੜੋ ਬਈ।
ਓ ਨਹੀਂ ਲੱਥਣਾ ਨਹੀਂ ਲੱਥਣਾ
ਕਰਜ਼ਾ ਨਹੀਂ ਲੱਥਣਾ ਨਹੀਂ ਲੱਥਣਾ। ਇੱਕ ਜਨਮ ਤੇ ਛੱਡੋ। ਕਵੀ ਲਿਖਦਾ, ਕਹਿੰਦਾ ਲੱਖਾਂ ਕਰੋੜਾਂ ਜਨਮ ਵੀ ਲੈ ਲਈਏ।